ਘੁੰਮਣ ਸੀ ਗਏ ਜਦੋਂ ਵਿੱਚ ਨੀ ਪਹਾੜਾਂ ਦੇ, ਭੁੱਲਦੇ ਨਾ ਦਿਨ ਮੈਨੂੰ ਬੜੇ ਸੀ ਬਹਾਰਾਂ ਦੇ। ਉਹ ਘੁੰਮਣ ਸੀ ਗਏ ਜਦੋਂ ਵਿੱਚ ਨੀ ਪਹਾੜਾਂ ਦੇ, ਭੁੱਲਦੇ ਨਾ ਦਿਨ ਮੈਨੂੰ ਬੜੇ ਸੀ ਬਹਾਰਾਂ ਦੇ। ਨੈਣਾਂ ਤੇਰਿਆਂ ਦਾ ਤੀਰ ਨਖਰੋ, ਨੈਣਾਂ ਤੇਰਿਆਂ ਦਾ ਤੀਰ ਨਖਰੋ, ਨੀ ਸੀਨੇ ਵਿੱਚ ਪਾਰ ਹੋ ਗਿਆ। ਮੈਨੂੰ ਪਤਾ ਹੀ ਨਾ ਲੱਗਿਆ ਕਦੋਂ ਨੀ ਤੇਰੇ ਨਾਲ ਪਿਆਰ ਹੋ ਗਿਆ। ਮੈਨੂੰ ਪਤਾ ਹੀ ਨਾ ਲੱਗਿਆ ਕਦੋਂ ਨੀ ਤੇਰੇ ਨਾਲ ਪਿਆਰ ਹੋ ਗਿਆ। ਰਾਤਾਂ ਨੂੰ ਨਾ ਹੁਣ ਮੈਨੂੰ ਨੀਂਦ ਆਉਂਦੀ ਏ, ਨੀ ਹਰ ਵੇਲੇ ਤੇਰੀ ਯਾਦ ਹੀ ਸਤਾਉਂਦੀ ਏ। ਰਾਤਾਂ ਨੂੰ ਨਾ ਹੁਣ ਮੈਨੂੰ ਨੀਂਦ ਆਉਂਦੀ ਏ, ਨੀ ਹਰ ਵੇਲੇ ਤੇਰੀ ਯਾਦ ਹੀ ਸਤਾਉਂਦੀ ਏ। ਹੋਰ ਕੁਝ ਵੀ ਨਾ ਸੁੱਝਦਾ ਮੈਨੂੰ, ਹੋਰ ਕੁਝ ਵੀ ਨਾ ਸੁੱਝਦਾ ਮੈਨੂੰ, ਖਿਆਲਾਂ ਤੇਰਿਆਂ 'ਚ ਖੋ ਗਿਆ। ਮੈਨੂੰ ਪਤਾ ਹੀ ਨਾ ਲੱਗਿਆ ਕਦੋਂ ਨੀ ਤੇਰੇ ਨਾਲ ਪਿਆਰ ਹੋ ਗਿਆ। ਮੈਨੂੰ ਪਤਾ ਹੀ ਨਾ ਲੱਗਿਆ ਕਦੋਂ ਨੀ ਤੇਰੇ ਨਾਲ ਪਿਆਰ ਹੋ ਗਿਆ।